ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ ਤੁਹਾਡੇ? ਅੱਜ ਮੈਂ ਤੁਹਾਨੂੰ ਆਪਦੀ ਓਰੀਜਨਲ ਲਿਖਤ ਇੱਕ ਸੁਣਾਉਣ ਲੱਗਿਆ। ਵਾਹ ਰੱਬਾ, ਵਾਹ ਰੱਬਾ, ਤੂੰ ਵੀ ਹੈ ਕਮਾਲ ਰੱਬਾ, ਕਿਤੇ ਲਵਾ ਦਿੰਨਾ ਢੂਹੀ ਤੇ ਕਿਤੇ ਲਾ ਦਿੰਨਾ ਬਹਾਰ ਰੱਬਾ। ਕਿਤੇ ਲਾ ਦਿੰਨਾ ਢੂਹੀ ਤੇ ਕਿਤੇ ਲਾ ਦਿੰਨਾ ਬਹਾਰ ਰੱਬਾ। ਵਾਹ ਰੱਬਾ, ਵਾਹ ਰੱਬਾ। ਕਿਤੇ ਦਿੰਨਾ ਮੱਕੜੀ ਦੇ ਜਾਲ ਵਾਂਗੂ ਮੁਸ਼ਕਲਾਂ ਵਿੱਚ ਪਾ ਰੱਬਾ। ਕਿਤੇ ਦਿੰਨਾ ਮੱਕੜੀ ਦੇ ਜਾਲ ਵਾਂਗੂ ਮੁਸ਼ਕਲਾਂ ਵਿੱਚ ਪਾ ਰੱਬਾ। ਕਿਤੇ ਮੁਸ਼ਕਲਾਂ ਵਿੱਚ ਡੁੱਬੇ ਇਨਸਾਨ ਨੂੰ ਮਿੰਟਾਂ ਵਿੱਚ ਦਿੰਨਾ ਤਾਰ ਰੱਬਾ। ਵਾਹ ਰੱਬਾ, ਵਾਹ ਰੱਬਾ। ਤੇਰੀ ਤਪਿਸ਼ ਤੋਂ ਕਿਸੇ ਕਿਸੇ ਦਾ ਹੀ ਹੁੰਦਾ ਹੋਊ ਬਚਾਅ ਰੱਬਾ। ਤੇਰੀ ਤਪਿਸ਼ ਤੋਂ ਕਿਸੇ ਕਿਸੇ ਦਾ ਹੀ ਹੁੰਦਾ ਹੋਊ ਬਚਾਅ ਰੱਬਾ। ਤੇ ਕਿਤੇ ਲਿਆ ਦਿੰਨਾ ਤੂੰ ਠੰਡੀ ਵਰਖਾ ਦੀ ਬਹਾਰ ਰੱਬਾ। ਵਾਹ ਰੱਬਾ, ਵਾਹ ਰੱਬਾ। ਕਿਤੇ ਤਾਂ ਇੰਜ ਲੱਗਦਾ ਤੂੰ ਕਿਤੇ ਹੈ ਜਾਂ ਨਾ ਰੱਬਾ। ਕਿਤੇ ਤਾਂ ਇੰਜ ਲੱਗਦਾ ਤੂੰ ਕਿਤੇ ਹੈ ਜਾਂ ਨਾ ਰੱਬਾ। ਤੇ ਕਿਤੇ ਲੱਗਦਾ ਬਸ ਹਰ ਥਾਂ ਤੂੰ ਹੀ ਤੂੰ ਹੈ ਰੱਬਾ। ਵਾਹ ਰੱਬਾ, ਵਾਹ ਰੱਬਾ। ਧੰਨਵਾਦ। ਸ਼ੇਅਰ ਜ਼ਰੂਰ ਕਰ ਦਿਓ।